ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ pav bhaji, ਜੋ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਸੰਦ ਆਏਗੀ। ਤੇ pav bhaji ਅੱਜ ਮੈਂ ਕੁੱਕਰ 'ਚ ਬਣਾਵਾਂਗੀ, ਜਿਹਦੇ ਵਾਸਤੇ ਇੱਥੇ ਕੁੱਕਰ 'ਚ ਪਾਵਾਂਗੇ ਇਹ ਰਫਲੀ ਕੱਟੇ ਹੋਏ ਵੱਡੇ ਸਾਈਜ਼ ਦੇ ਤਿੰਨ ਆਲੂ, ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਫੁੱਲ ਗੋਭੀ ਦਾ। ਗੋਭੀ ਨੂੰ ਮੈਂ ਇਦਾਂ ਵੱਡਾ ਵੱਡਾ ਕੱਟ ਲਿਆ ਹੈ, ਤੇ ਰਫਲੀ ਕੱਟੀ ਹੋਈ ਇੱਕ ਗਾਜਰ ਵੀ ਪਾ ਦੇਵਾਂਗੇ। ਤੇ ਸੀਜ਼ਨ ਦੇ ਹਿਸਾਬ ਨਾਲ ਔਰੇਂਜ ਜਾਂ ਰੈੱਡ ਜਿਹੜੀ ਵੀ ਗਾਜਰ ਮਿਲੇ ਉਹ ਪਾ ਸਕਦੇ ਹੋ। ਨਾਲ ਹੀ ਅੱਧਾ ਕੱਪ ਫਰੈਸ਼ ਮਟਰ ਵੀ ਪਾ ਦੇਵਾਂਗੇ। ਫਰੈਸ਼ ਮਟਰ ਹੁੰਦਾ ਫਰੈਸ਼ ਲੈ ਲਵੋ, ਨਹੀਂ ਤਾਂ ਫਰੋਜ਼ਨ ਵੀ ਲੈ ਸਕਦੇ ਹੋ। ਤੇ ਰਫਲੀ ਕੱਟਿਆ ਹੋਇਆ ਇੱਕ ਛੋਟਾ ਜਿਹਾ ਟਮਾਟਰ ਔਰ ਛੋਟਾ ਜਿਹਾ ਪਿਆਜ਼ ਵੀ ਪਾ ਦੇਵਾਂਗੇ। ਨਾਲ ਹੀ ਪਾਵਾਂਗੇ ਦੋ ਤੁਰੀਆਂ ਲਸਣ ਦੀਆਂ। ਤੇ ਹੁਣ ਮੈਂ ਇਹਦੇ ਵਿੱਚ ਪਾਉਣ ਜਾ ਰਹੀ ਹਾਂ ਕੱਟਿਆ ਹੋਇਆ ਇੱਕ ਛੋਟਾ ਜਿਹਾ ਬੀਟ, ਯਾਨੀ ਕਿ ਚੁਕੰਦਰ। ਚੁਕੰਦਰ ਪਾਉਣ ਨਾਲ ਨਾ ਭਾਜੀ ਦਾ ਕਲਰ ਬਹੁਤ ਹੀ ਵਧੀਆ ਆਏਗਾ, ਬਿਲਕੁਲ street style ਵਰਗਾ, ਬਾਜ਼ਾਰ ਵਰਗਾ ਲਾਲ ਜਿਹਾ। ਤੇ ਇਹਨਾਂ ਸਬਜ਼ੀਆਂ ਦੇ ਨਾਲ ਹੀ ਨਾ ਮੈਂ ਇਹਦੇ ਵਿੱਚ ਇੱਕ ਛੋਟਾ ਜਿਹਾ ਚਮਚ ਲੂਣ ਦਾ ਵੀ ਪਾ ਦਿੱਤਾ ਹੈ। ਤੇ ਇਹਨਾਂ ਸਬਜ਼ੀਆਂ ਨੂੰ ਪਕਾਉਣ ਵਾਸਤੇ ਹੁਣ ਪਾਣੀ ਵੀ ਪਾਵਾਂਗੇ। ਪਹਿਲਾਂ ਤਾਂ ਆਪਾਂ ਇਹਦੇ ਵਿੱਚ ਦੋ ਕੱਪ ਪਾਣੀ ਹੀ ਪਾਵਾਂਗੇ, ਹੋਰ ਪਾਣੀ ਦੀ ਜੇ ਲੋੜ ਪਏਗੀ ਨਾ ਤਾਂ ਬਾਕੀ ਦਾ ਪਾਣੀ ਬਾਅਦ ਵਿੱਚ ਪਾ ਦੇਵਾਂਗੇ, ਠੀਕ ਹੈ ਜੀ। ਤੇ ਹੁਣ ਗੈਸ ਦੀ ਫਲੇਮ ਨੂੰ ਔਨ ਕਰਕੇ ਕੁੱਕਰ ਦਾ ਢੱਕਣ ਲਗਾ ਕੇ ਤੇ ਗੈਸ ਦੀ ਫੁੱਲ ਫਲੇਮ ਤੇ ਤਿੰਨ ਸੀਟੀ ਆਉਣ ਤੱਕ ਇਹਨਾਂ ਨੂੰ ਪਕਾ ਲਵਾਂਗੇ, ਯਾਨੀ ਕਿ ਬੋਇਲ ਕਰ ਲਵਾਂਗੇ। ਤੇ ਇੱਥੇ ਹੁਣ ਕੁੱਕਰ 'ਚ ਤਿੰਨ ਸੀਟੀਆਂ ਆ ਚੁੱਕੀਆਂ ਨੇ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ। ਪਰ ਕੁੱਕਰ ਨੂੰ ਨਾ ਉਦੋਂ ਖੋਲਾਂਗੇ ਜਦੋਂ ਇਹਦੇ ਵਿੱਚੋਂ ਸਾਰੀ ਸਟੀਮ ਆਪਣੇ ਆਪ ਖਤਮ ਹੋ ਜਾਏਗੀ। ਆਪਾਂ ਅਕਸਰ ਬਾਜ਼ਾਰ ਵਿੱਚ ਵੇਖਦੇ ਆ ਨਾ ਕਿ pav bhaji ਵਾਲਾ ਭਾਈ ਭਾਜੀ ਨੂੰ ਤਵੇ ਤੇ ਬਣਾਉਂਦਾ ਹੈ ਤੇ ਉਹ ਸਾਨੂੰ ਵਧੀਆ ਵੀ ਬਹੁਤ ਲੱਗਦੀ ਹੈ, ਪਰ ਆਪਾਂ ਕੋਲ ਘਰ ਵਿੱਚ ਇੰਨਾ ਵੱਡਾ ਤਵਾ ਨਹੀਂ ਹੁੰਦਾ, ਇਸ ਕਰਕੇ ਆਪਾਂ ਕੋਈ ਵੀ ਇਸ ਤਰ੍ਹਾਂ ਦੀ ਚੌੜੇ ਤਲੇ ਵਾਲੀ ਕੜਾਈ ਜਾਂ ਪਤੀਲੇ ਵਿੱਚ ਵੀ ਭਾਜੀ ਬਣਾ ਸਕਦੇ ਹਾਂ। ਤੇ ਇੱਥੇ ਕੜਾਈ ਦੇ ਵਿੱਚ ਮੈਂ ਤਿੰਨ ਤੋਂ ਚਾਰ ਵੱਡੇ ਚਮਚ ਆਇਲ ਪਾ ਦਿੱਤਾ ਹੈ। ਤੇ ਜੇਕਰ ਆਪਾਂ ਚਾਹੁੰਦੇ ਆ ਨਾ ਕਿ ਸਾਡੀ ਭਾਜੀ ਬਹੁਤ ਹੀ ਵਧੀਆ ਬਣੇ ਤੇ ਆਪਾਂ ਤੜਕਾ ਬਟਰ ਵਿੱਚ ਲਾਵਾਂਗੇ। ਤੇ ਆਇਲ ਦੇ ਨਾਲ ਹੀ ਇੱਥੇ ਆਪਾਂ ਪੰਜਾਹ ਗ੍ਰਾਮ ਸਾਲਟੇਡ ਬਟਰ ਵੀ ਪਾਵਾਂਗੇ। ਭਾਜੀ ਦਾ ਅਸਲੀ ਸਵਾਦ ਹੈ ਨਾ ਜਿਹੜਾ, ਉਹ ਬਟਰ ਤੇ ਲਸਣ ਨਾਲ ਹੀ ਆਉਂਦਾ ਹੈ, ਯਾਨੀ ਕਿ ਭਾਜੀ ਦੇ ਵਿੱਚ ਬਟਰ ਤੇ ਲਸਣ ਖੂਬ ਪਿਆ ਹੋਵੇ ਤੇ pav bhaji ਬਹੁਤ ਹੀ ਸਵਾਦ ਲੱਗਦੀ ਹੈ, ਖਾਣ ਦਾ ਮਜ਼ਾ ਹੀ ਆ ਜਾਂਦਾ ਹੈ। ਤੇ ਜਦੋਂ ਆਇਲ ਤੇ ਬਟਰ ਅੱਛਾ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਤੇ ਜਦੋਂ ਜੀਰਾ ਭੁੱਜ ਜਾਏ ਉਦੋਂ ਪਾਵਾਂਗੇ ਬਰੀਕ ਕੱਟਿਆ ਹੋਇਆ ਇੱਕ ਪਿਆਜ਼। ਬਟਰ ਵਿੱਚ ਪਿਆਜ਼ ਮਿਕਸ ਕਰਕੇ ਨਾ ਫਿਰ ਭੁੰਨਣਾ ਸ਼ੁਰੂ ਕਰ ਦੇਣਾ ਹੈ ਆਪਾਂ। ਪਰ ਭਾਜੀ ਦੇ ਵਿੱਚ ਨਾ ਜਿਹੜੇ ਪਿਆਜ਼ ਪਾ ਕੇ ਆਪਾਂ ਭੁੰਨੀਦੇ ਨੇ ਨਾ, ਉਹ ਬਹੁਤੇ ਬਰਾਊਨ ਨਹੀਂ ਕਰਨੇ ਹੁੰਦੇ, ਯਾਨੀ ਕਿ ਪਿਆਜ਼ਾਂ ਨੂੰ ਨਰਮ ਹੋਣ ਤੱਕ ਹੀ ਭੁੰਨਣਾ ਹੁੰਦਾ ਹੈ ਬਸ। ਤੇ ਇੱਥੇ ਵੇਖੋ ਜੀ, ਪਿਆਜ਼ ਜਿਹੜੇ ਨੇ ਨਾ ਨਰਮ ਹੋ ਕੇ ਲਾਈਟ ਜਿਹੇ ਕਲਰ 'ਚ ਆ ਗਏ ਨੇ ਨਾ। ਤੇ ਹੁਣ ਇਹਦੇ 'ਚ ਪਏਗਾ ਅੱਧਾ ਛੋਟਾ ਚਮਚ ਬਰੀਕ ਕੱਟਿਆ ਹੋਇਆ ਅਦਰਕ, ਤੇ ਨਾਲ ਹੀ ਪਾਵਾਂਗੇ ਲਸਣ ਦਾ ਪੇਸਟ। ਇੱਥੇ ਮੈਂ ਦੋ ਢਾਈ ਗੱਡੀਆਂ ਲਸਣ ਦੀਆਂ ਲੈ ਕੇ ਛਿੱਲ ਕੇ ਤੇ ਗ੍ਰਾਈਂਡਰ ਜਾਰ 'ਚ ਥੋੜਾ ਜਿਹਾ ਪਾਣੀ ਪਾ ਕੇ ਇਹਨਾਂ ਦਾ ਪਤਲਾ ਜਿਹਾ ਪੇਸਟ ਬਣਾ ਲਿਆ ਹੈ। ਤੇ ਇਹਦੇ ਵਿੱਚੋਂ ਮੈਂ ਅੱਧੇ ਤੋਂ ਜ਼ਿਆਦਾ ਪਾ ਦਿੱਤਾ ਹੈ ਤੇ ਥੋੜਾ ਜਿਹਾ ਰੱਖ ਲਿਆ ਹੈ। ਤੇ ਇਹਦੀ ਵਰਤੋਂ ਕਦੋਂ ਕਰਨੀ ਹੈ ਅਤੇ ਕਿੱਥੇ ਕਰਨੀ ਹੈ, ਇਹ ਮੈਂ ਬਾਅਦ ਵਿੱਚ ਦੱਸਦੀ ਹਾਂ। pav bhaji ਦੇ ਵਿੱਚ ਇੱਕ ਬਟਰ ਤੇ ਦੂਜਾ ਲਸਣ, ਦੋਨੋਂ ਹੀ ਚੀਜ਼ਾਂ ਮੇਨ ਨੇ ਜਿਹੜੀਆਂ pav bhaji ਨੂੰ ਬਹੁਤ ਹੀ ਵਧੀਆ ਟੇਸਟ ਦਿੰਦੀਆਂ ਨੇ। ਤੇ ਇੱਥੇ ਲਸਣ ਦੇ ਪੇਸਟ ਨੂੰ ਮਿਕਸ ਕਰਕੇ ਨਾ ਬਸ ਅੱਧਾ ਕੁ ਮਿੰਟ ਹੀ ਭੁੰਨਣਾ ਹੈ, ਇਹਨੂੰ ਬਹੁਤ ਜ਼ਿਆਦਾ ਦੇਰ ਤੱਕ ਭੁੰਨ ਕੇ ਬਰਾਊਨ ਨਹੀਂ ਕਰਨਾ ਹੈ।
ਤੇ ਲਸਣ ਨੂੰ ਅੱਧਾ ਕੁ ਮਿੰਟ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਥੋੜੀ ਜਿਹੀ ਕਸੂਰੀ ਮੇਥੀ ਵੀ ਪਾ ਦੇਵਾਂਗੇ ਤੇ ਇਹਨੂੰ ਵੀ ਕੁਝ ਕੁ ਸੈਕਿੰਡਸ ਭੁੰਨ ਲੈਣਾ ਹੈ। ਤੇ ਫਿਰ ਇਹਦੇ ਵਿੱਚ ਪਾਵਾਂਗੇ ਇਦਾਂ ਦੇ ਛੋਟੇ ਛੋਟੇ ਕੱਟੇ ਹੋਏ ਮੀਡੀਅਮ ਸਾਈਜ਼ ਦੇ ਸੱਤ ਤੋਂ ਅੱਠ ਟਮਾਟਰ। ਤੇ ਜਿੰਨੀ ਕੁ pav bhaji ਅੱਜ ਮੈਂ ਬਣਾ ਰਹੀ ਹਾਂ ਨਾ, ਇੰਨੀ ਅੱਠ ਤੋਂ ਦਸ ਮੈਂਬਰ ਆਰਾਮ ਨਾਲ ਖਾ ਸਕਦੇ ਨੇ। ਤੇ ਟਮਾਟਰਾਂ ਦੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਲੂਣ ਦਾ, ਤੇ ਇੱਕ ਚਮਚ ਲੂਣ ਆਪਾਂ ਸਬਜ਼ੀਆਂ ਵਿੱਚ ਵੀ ਪਾਇਆ ਹੈ ਬੋਇਲ ਕਰਨ ਲੱਗਿਆ ਹੈ ਨਾ, ਤੇ ਇੱਕ ਛੋਟਾ ਚਮਚ ਹੁਣ ਪਾਇਆ ਹੈ। ਇੰਨਾ ਕੁ ਲੂਣ ਤੇ pav bhaji ਦੇ ਵਿੱਚ ਪੈ ਹੀ ਜਾਣਾ ਹੈ ਕਿਉਂਕਿ ਕਾਫੀ ਵੱਧ ਜਾਂਦੀ ਹੈ। ਤੇ ਨਾਲੇ ਵੈਸੇ ਵੀ ਮੈਂ ਅੱਜ ਭਾਜੀ ਜ਼ਿਆਦਾ ਹੀ ਬਣਾ ਰਹੀ ਹਾਂ ਕਿਉਂਕਿ ਮੇਰੇ ਘਰ ਪ੍ਰਾਹੁਣੇ ਆ ਰਹੇ ਨੇ, ਤੇ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਲੋੜ ਹੈ ਉਨੀ ਬਣਾ ਸਕਦੇ ਹੋ। ਤੇ ਟਮਾਟਰਾਂ ਨੂੰ ਡੇਢ ਤੋਂ ਦੋ ਮਿੰਟ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਛੋਟੀ ਛੋਟੀ ਬਰੀਕ ਬਰੀਕ ਕੱਟੀ ਹੋਈ ਇੱਕ ਸ਼ਿਮਲਾ ਮਿਰਚ, ਤੇ ਟਮਾਟਰ ਦੇ ਨਾਲ ਮਿਕਸ ਕਰਕੇ ਨਾ ਢੱਕ ਕੇ ਹੁਣ ਟਮਾਟਰ ਔਰ ਸ਼ਿਮਲਾ ਮਿਰਚ ਦੋਨਾਂ ਨੂੰ ਪਕਾ ਲਵਾਂਗੇ। ਤੇ ਜਿੰਨੀ ਦੇਰ 'ਚ ਪੱਕਦੇ ਨੇ ਨਾ, ਆਪਾਂ ਇੱਧਰ ਸਬਜ਼ੀਆਂ ਚੈੱਕ ਕਰ ਲੈਂਦੇ ਆ। ਤੇ ਤਿੰਨ ਸੀਟੀਆਂ ਦਵਾ ਕੇ ਤੇ ਸਟੀਮ ਖਤਮ ਹੋਣ ਤੋਂ ਬਾਅਦ ਹੁਣ ਮੈਂ ਕੁੱਕਰ ਦਾ ਢੱਕਣ ਹਟਾ ਦਿੱਤਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਸਬਜ਼ੀਆਂ ਜਿਹੜੀਆਂ ਨਾ ਪੂਰੀ ਤਰ੍ਹਾਂ ਨਰਮ ਹੋ ਚੁੱਕੀਆਂ ਨੇ, ਇੰਨੀਆਂ ਨਰਮ ਹੋ ਚੁੱਕੀਆਂ ਨੇ ਨਾ ਕਿ ਕੜਛੀ ਨਾਲ ਹੀ ਮੈਸ਼ ਹੁੰਦੀਆਂ ਪਈਆਂ ਨੇ, ਤੇ ਇੰਨੀਆਂ ਜ਼ਿਆਦਾ ਹੀ ਸੌਫਟ ਆਪਾਂ ਕਰਨੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ pav bhaji ਮੈਸ਼ਰ ਦੇ ਨਾਲ ਚੰਗੀ ਤਰ੍ਹਾਂ ਫੇਹ ਲਵਾਂਗੇ, ਯਾਨੀ ਕਿ ਮੈਸ਼ ਕਰ ਲਵਾਂਗੇ। ਤੇ ਇਹ ਜਿਹੜੀਆਂ ਨਾ ਬੜੇ ਧਿਆਨ ਨਾਲ ਆਪਾਂ ਮੈਸ਼ ਕਰਨੀਆਂ ਨੇ ਕਿਉਂਕਿ ਪਾਣੀ ਔਰ ਸਬਜ਼ੀਆਂ ਗਰਮ ਨੇ ਤੇ ਹੱਥ ਤੇ ਨਾ ਪਵੇ, ਇਹ ਧਿਆਨ ਰੱਖਣਾ ਹੈ। ਤੇ ਸਾਰੀਆਂ ਸਬਜ਼ੀਆਂ ਨੂੰ ਨਾ ਆਪਾਂ ਕੜਛੀ ਨਾਲ ਜਾਂ pav bhaji ਮੈਸ਼ਰ ਨਾਲ ਤੇ ਜਾਂ ਫਿਰ ਹੈਂਡ ਬਲੈਂਡਰ ਨਾਲ ਵੀ ਮੈਸ਼ ਕਰ ਸਕਦੇ ਹਾਂ। ਤੇ ਜਦੋਂ ਸਾਰੀਆਂ ਸਬਜ਼ੀਆਂ ਚੰਗੀ ਤਰ੍ਹਾਂ ਮੈਸ਼ ਹੋ ਜਾਣਗੀਆਂ ਨਾ, ਤੇ ਕੁਝ ਇਸ ਤਰ੍ਹਾਂ ਦੀਆਂ ਹੋ ਜਾਣਗੀਆਂ। ਤੇ ਤੁਸੀਂ ਵੇਖ ਵੀ ਰਹੇ ਹੋ ਕਿ ਜਿਹੜਾ ਬੀਟ ਰੂਟ ਪਾਉਣ ਨਾਲ ਇਹਦਾ ਕਲਰ ਹੈ ਨਾ ਬਹੁਤ ਹੀ ਵਧੀਆ ਆਇਆ ਹੈ। ਤੇ ਹੁਣ ਇੱਧਰ ਨਾ ਸਾਡੇ ਟਮਾਟਰ ਔਰ ਸ਼ਿਮਲਾ ਮਿਰਚ ਵੀ ਪੱਕ ਗਏ ਨੇ, ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ। ਤੇ ਹੁਣ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹਲਦੀ, ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ pav bhaji ਦਾ ਮਸਾਲਾ। ਤੇ ਹਜੇ ਤਾਂ ਮੈਂ ਇਹਦੇ ਵਿੱਚ ਇੱਕੋ ਚਮਚ ਪਾਇਆ, ਬਾਅਦ ਵਿੱਚ ਹੋਰ ਪਾਵਾਂਗੀ। ਤੇ pav bhaji ਮਸਾਲਾ ਨਾ ਮੈਂ ਰੈਡੀਮੇਡ ਪਾਇਆ ਹੈ, ਤੁਸੀਂ ਕਿਸੇ ਵੀ ਬ੍ਰਾਂਡ ਦਾ ਬਾਜ਼ਾਰੋਂ ਲੈ ਸਕਦੇ ਹੋ, ਰਾਸ਼ਨ ਵਾਲੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਂਦਾ ਹੈ। ਤੇ ਹੁਣ ਤੁਸੀਂ ਵੇਖੋ ਇੱਥੇ ਮੈਂ ਬਣਾਇਆ ਹੈ ਇੱਕ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਪੇਸਟ। ਤਿੰਨ ਛੋਟੇ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਲੈ ਕੇ ਤੇ ਚੌਥਾ ਕੁ ਕੱਪ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਘੋਲ ਕੇ ਇਹ ਬਣਾ ਲੈਣਾ ਹੈ, ਐਦਾਂ ਦਾ ਪੇਸਟ ਬਣ ਜਾਏਗਾ। ਤੇ ਤਿੰਨ ਤੋਂ ਚਾਰ ਚਮਚ ਪੇਸਟ ਮੈਂ ਇਹਦੇ ਵਿੱਚ ਪਾ ਰਹੀ ਹਾਂ। ਤੇ ਮਿਰਚਾਂ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ, ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਏਗਾ। ਤੇ ਜੇਕਰ ਤੁਹਾਡੇ ਕੋਲ ਸਾਬੁਤ ਕਸ਼ਮੀਰੀ ਲਾਲ ਮਿਰਚਾਂ ਹੈਗੀਆਂ ਨੇ ਨਾ, ਤੇ ਉਹਨਾਂ ਨੂੰ ਥੋੜੇ ਜਿਹੇ ਪਾਣੀ ਵਿੱਚ ਅੱਧਾ ਘੰਟਾ ਭਿਉਂ ਕੇ ਰੱਖ ਦਵੋ, ਤੇ ਫਿਰ ਅੱਧੇ ਘੰਟੇ ਤੋਂ ਬਾਅਦ ਪਾਣੀ ਔਰ ਮਿਰਚਾਂ ਨੂੰ ਗ੍ਰਾਈਂਡਰ ਜਾਰ 'ਚ ਪਾ ਕੇ ਇਹਨਾਂ ਦਾ ਪੇਸਟ ਬਣਾ ਲਵੋ ਤੇ ਫਿਰ ਉਹਦੀ ਵਰਤੋਂ ਕਰ ਸਕਦੇ ਹੋ। ਤੇ ਜੇਕਰ ਸਾਬੁਤ ਮਿਰਚਾਂ ਨਹੀਂ ਹੈ ਨਾ, ਤੇ ਮੇਰੀ ਤਰ੍ਹਾਂ ਹੀ ਇਹ ਪੇਸਟ ਬਣਾ ਲਵੋ, ਬਹੁਤ ਹੀ ਵਧੀਆ ਬਣਦਾ ਹੈ। ਤੇ ਤੁਸੀਂ ਧਿਆਨ ਵੀ ਦਿੱਤਾ ਹੋਵੇਗਾ ਕਿ ਮੈਂ ਇਹਦੇ ਵਿੱਚ ਤਿੱਖਾ ਵਾਲਾ ਲਾਲ ਮਿਰਚ ਪਾਊਡਰ ਨਹੀਂ ਪਾਇਆ ਹੈ, ਕਿਉਂਕਿ ਮੈਂ pav bhaji ਮਸਾਲੇ ਦੀ ਵਰਤੋਂ ਜ਼ਿਆਦਾ ਕਰ ਰਹੀ ਹਾਂ, ਉਹਦੇ ਵਿੱਚ ਵੀ ਮਿਰਚਾਂ ਹੁੰਦੀਆਂ ਨੇ ਤੇ ਉਹ ਸਪਾਈਸੀ ਹੁੰਦਾ ਹੈ। ਤੇ ਹੁਣ ਆਪਾਂ ਇਸ ਮਸਾਲੇ ਨੂੰ ਵੀ pav bhaji ਮੈਸ਼ਰ ਨਾਲ ਥੋੜਾ ਜਿਹਾ ਮੈਸ਼ ਕਰ ਲਵਾਂਗੇ। ਸਬਜ਼ੀਆਂ ਤੇ ਆਪਾਂ ਮੈਸ਼ ਕਰ ਹੀ ਲਈਆਂ ਨੇ ਤੇ ਮਸਾਲਾ ਵੀ ਕਰ ਲੈਣਾ ਹੈ। ਤੁਸੀਂ ਸਾਰਿਆਂ ਨੇ pav bhaji ਵੇਖੀ ਵੀ ਹੈ ਤੇ ਖਾਈ ਵੀ ਹੈ ਬੜੀ ਵਾਰੀ, ਤੇ ਇਹ ਨਾ ਇੱਕਦਮ ਇਕੱਠੀ ਜਿਹੀ ਹੁੰਦੀ ਹੈ, ਬਿਲਕੁਲ ਵੀ ਵੱਖਰੀ ਵੱਖਰੀ ਨਹੀਂ ਹੁੰਦੀ, ਤੇ ਉਦਾਂ ਦੀ ਆਪਾਂ ਕਰ ਲੈਣੀ ਹੈ। ਤੇ ਮੈਸ਼ ਕਰਨ ਤੋਂ ਬਾਅਦ ਹੁਣ ਤੁਸੀਂ ਵੇਖ ਸਕਦੇ ਹੋ ਕਿ ਮਸਾਲਾ ਬਹੁਤ ਹੀ ਵਧੀਆ ਤਿਆਰ ਹੋਇਆ ਹੈ, ਹੈ ਨਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਪਾਣੀ।
ਮਸਾਲਾ ਵੀ ਗਾੜਾ ਹੈ ਤੇ ਮੈਸ਼ ਕੀਤੀਆਂ ਹੋਈਆਂ ਸਬਜ਼ੀਆਂ ਵੀ ਗਾੜੀਆਂ ਨੇ, ਤੇ ਪਾਣੀ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਹੈ ਨਾ, ਇਹ ਭਾਜੀ ਦੀ ਕੰਸਿਸਟੈਂਸੀ ਨੂੰ ਸੈੱਟ ਕਰੇਗਾ। ਜਦੋਂ ਪਾਣੀ ਨੂੰ ਇੱਕ ਉਬਾਲਾ ਆ ਜਾਏਗਾ ਨਾ, ਉਦੋਂ ਇਹ ਮੈਸ਼ ਕੀਤੀਆਂ ਹੋਈਆਂ ਸਾਰੀਆਂ ਸਬਜ਼ੀਆਂ ਇਸ ਤੜਕੇ ਦੇ ਵਿੱਚ ਪਾ ਦੇਵਾਂਗੇ। ਤੇ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਲੈ ਕੇ ਆਪਾਂ ਉਬਾਲੀਆਂ ਨੇ ਨਾ, ਇਹ ਵਜ਼ਨ ਵਿੱਚ ਕਰੀਬ ਸੱਤ ਸੌ ਤੋਂ ਅੱਠ ਸੌ ਗ੍ਰਾਮ ਨੇ। ਤੇ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਇਹਨਾਂ ਨੂੰ ਤੇ ਗੈਸ ਦੀ ਫੁੱਲ ਫਲੇਮ ਤੇ ਨਾ ਹੁਣ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ, ਤਾਂ ਕਿ ਭਾਜੀ ਦੇ ਵਿੱਚੋਂ ਕੋਈ ਵੀ ਕੱਚਾ ਜਿਹਾ ਸਵਾਦ ਨਾ ਆਵੇ। ਤੇ ਇਹਨੂੰ ਹੁਣ ਢੱਕ ਦੇਵਾਂਗੇ। ਜੇਕਰ ਨਹੀਂ ਢੱਕਿਆ ਨਾ, ਤੇ ਇਹਦੇ ਛਿੱਟੇ ਉੱਡ ਉੱਡ ਕੇ ਨਾ ਸਾਡੇ ਹੱਥਾਂ ਤੇ ਨਾਲੇ ਆਸੇ-ਪਾਸੇ ਪੈਣਗੇ। ਤੇ ਹੁਣ ਇੱਥੇ ਨਾ ਢੱਕ ਕੇ ਪਕਾਉਂਦੇ ਹੋਏ ਪੰਜ ਤੋਂ ਸੱਤ ਮਿੰਟ ਹੋ ਗਏ ਨੇ ਤੇ ਤੁਸੀਂ ਵੇਖ ਸਕਦੇ ਹੋ ਕਿ ਰਿੱਝ ਰਿੱਝ ਕੇ ਜਿਹੜੀ ਸਾਰੀ ਭਾਜੀ ਹੈ ਨਾ, ਕਿੰਨੀ ਸਾਰੀ ਢੱਕਣ ਤੇ ਲੱਗੀ ਹੋਈ ਹੈ, ਹੈਨਾ। ਤੇ ਇਸ ਕਰਕੇ ਪਹਿਲਾਂ ਗੈਸ ਦੀ ਫਲੇਮ ਨੂੰ ਬੰਦ ਕਰਾਂਗੇ ਤੇ ਫਿਰ ਢੱਕਣ ਹਟਾਵਾਂਗੇ। ਤੇ ਜਦੋਂ ਛਿੱਟੇ ਜਿਹੇ ਉੱਡਣੇ ਬੰਦ ਹੋ ਜਾਣ ਤੇ ਫਿਰ ਢੱਕਣ ਹਟਾ ਲਵਾਂਗੇ। ਤੇ ਇੱਥੇ ਵੇਖੋ ਜੀ, ਭਾਜੀ ਰਿੱਝ ਰਿੱਝ ਕੇ ਨਾ ਪਹਿਲੇ ਨਾਲੋਂ ਕਾਫੀ ਗਾੜ੍ਹੀ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਨਿੰਬੂ ਦਾ ਰਸ, ਕਿਉਂਕਿ ਇਹ ਭਾਜੀ ਜਿਹੜੀ ਹੈ ਨਾ, ਇਹ ਚਟਪਟੀ ਹੀ ਸਵਾਦ ਲੱਗਦੀ ਹੈ। ਤੇ ਭਾਜੀ ਨੂੰ ਫਾਈਨਲ ਟੱਚ ਦੇਣ ਵਾਸਤੇ ਇੱਕ ਛੋਟਾ ਜਿਹਾ ਟੈਂਪਟਿੰਗ ਔਰ ਫਲੇਵਰਫੁਲ ਤੜਕਾ ਲਗਾਵਾਂਗੇ। ਇੱਕ ਛੋਟੇ ਜਿਹੇ ਫਰਾਈ ਪੈਨ 'ਚ ਨਾ ਦੋ ਵੱਡੇ ਚਮਚ ਬਟਰ ਪਾ ਕੇ ਗਰਮ ਕਰ ਲਵਾਂਗੇ। ਜਦੋਂ ਬਟਰ ਗਰਮ ਹੋ ਜਾਏਗਾ, ਉਦੋਂ ਇਹਦੇ ਵਿੱਚ ਲਸਣ ਵਾਲਾ ਪੇਸਟ ਜਿਹੜਾ ਆਪਾਂ ਬਚਾ ਕੇ ਰੱਖਿਆ ਸੀ ਨਾ, ਉਹ ਇੱਕ ਵੱਡਾ ਚਮਚ ਭਰ ਕੇ ਪਾ ਦੇਵਾਂਗੇ। ਤੇ ਲਸਣ ਵਾਲੇ ਪੇਸਟ ਨੂੰ ਨਾ ਹੁਣ ਆਪਾਂ ਸਿਮ ਫਲੇਮ ਤੇ ਥੋੜਾ ਜਿਹਾ ਭੁੰਨ ਲਵਾਂਗੇ, ਜ਼ਿਆਦਾ ਲਾਲ ਜਿਹਾ ਨਹੀਂ ਕਰਨਾ। ਤੇ ਜਦੋਂ ਭੁੱਜ ਜਾਏਗਾ, ਉਦੋਂ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਬੰਦ ਕਰਨ ਤੋਂ ਬਾਅਦ ਹੀ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਲਾਲ ਮਿਰਚ ਵਾਲਾ ਪੇਸਟ, ਜਿਹੜਾ ਦੇਗੀ ਮਿਰਚ ਵਾਲਾ ਬਣਾਇਆ ਸੀ, ਤੇ ਨਾਲ ਹੀ ਦੋ ਛੋਟੇ ਚਮਚ pav bhaji ਮਸਾਲਾ ਵੀ ਪਾ ਦੇਵਾਂਗੇ। Pav bhaji ਮਸਾਲਾ ਇੱਕ ਚਮਚ ਮੈਂ ਪਹਿਲਾਂ ਪਾਇਆ ਹੈ ਤੇ ਦੋ ਛੋਟੇ ਚਮਚ ਹੁਣ ਪਾਇਆ ਹੈ। ਤੇ ਇਸ ਤਰ੍ਹਾਂ ਉੱਪਰੋਂ ਦੀ ਪਾਏ ਹੋਏ ਮਸਾਲਿਆਂ ਦਾ, ਯਾਨੀ ਕਿ ਤੜਕੇ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਤੇ ਇਹ ਲਓ ਜੀ, ਹੁਣ ਇੱਕਦਮ street style ਬੰਬੇ ਵਰਗੀ ਪਾਉ ਨਾਲ ਖਾਣ ਵਾਲੀ ਬਹੁਤ ਹੀ ਡਿਲੀਸ਼ੀਅਸ ਭਾਜੀ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣੀ ਹੈ। ਤੇ ਹੁਣ ਆਪਾਂ ਇੱਥੇ ਲਵਾਂਗੇ ਦੋ ਵੱਡੇ ਚਮਚ ਬਟਰ ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਕਸ਼ਮੀਰੀ ਲਾਲ ਮਿਰਚ ਵਾਲਾ ਪੇਸਟ ਤੇ ਇੱਕ ਛੋਟਾ ਚਮਚ ਹੀ ਪਾਵਾਂਗੇ ਲਸਣ ਦਾ ਪੇਸਟ ਤੇ ਚੌਥਾ ਕੁ ਚਮਚ ਪਾਵਾਂਗੇ pav bhaji ਵਾਲਾ ਮਸਾਲਾ ਔਰ ਨਾਲ ਹੀ ਇੱਕ ਵੱਡਾ ਚਮਚ ਭਰ ਕੇ ਤਿਆਰ ਕੀਤੀ ਹੋਈ pav bhaji ਵੀ ਪਾ ਦੇਵਾਂਗੇ। ਇਹ ਸਾਰੀਆਂ ਚੀਜ਼ਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਮਿਕਸ ਕਰਕੇ ਨਾ ਇਦਾਂ ਦਾ ਪੇਸਟ ਬਣਾ ਲੈਣਾ ਹੈ। ਤੇ ਇਹਦੇ ਨਾਲ ਹੀ ਹੁਣ ਆਪਾਂ ਪਾਉ ਤਿਆਰ ਕਰਾਂਗੇ। ਤੇ ਇੱਥੇ ਤਵੇ ਨੂੰ ਮੀਡੀਅਮ ਗਰਮ ਕਰਕੇ ਤਵੇ ਉੱਤੇ ਇਹ ਮੱਖਣ ਵਾਲਾ ਪੇਸਟ ਪਾ ਦੇਵਾਂਗੇ ਤੇ ਨਾਲ ਹੀ ਪਾਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਧਨੀਆ। ਇਹਦੇ ਨਾਲ ਬਹੁਤ ਹੀ ਵਧੀਆ ਰੰਗਤ ਆਏਗੀ ਪਾਉ ਦੀ। ਤੇ ਇੱਥੇ ਮੈਂ ਲਏ ਨੇ ਰੈਡੀਮੇਡ ਦੋ ਪਾਉ, ਇਹਨਾਂ ਨੂੰ ਵਿੱਚੋਂ ਦੀ ਕੱਟ ਲਿਆ। ਤੇ ਹੁਣ ਪਾਉ ਨੂੰ ਤਵੇ ਉੱਤੇ ਮੱਖਣ ਵਾਲੇ ਪੇਸਟ ਤੇ ਰੱਖ ਕੇ ਚੰਗੀ ਤਰ੍ਹਾਂ ਘੁਮਾ ਦੇਵਾਂਗੇ। ਸਾਰਾ ਪੇਸਟ ਜਿਹੜਾ ਨਾ ਪਾਉ ਦੇ ਵਿੱਚ ਚੰਗੀ ਤਰ੍ਹਾਂ ਰਸ ਜਾਵੇ ਤੇ ਫਿਰ ਪਾਉ ਦੇ ਉੱਪਰਲੇ ਪਾਸੇ ਵੀ ਇਹ ਬਟਰ ਵਾਲਾ ਪੇਸਟ ਲਾ ਦੇਵਾਂਗੇ।
ਤੇ ਹੁਣ ਇਸ ਪਾਸਿਓਂ ਵੀ ਸੇਕ ਲਵਾਂਗੇ। ਵਾਹ ਜੀ ਵਾਹ, ਪਾਵ ਦੀ ਰੰਗਤ ਵੇਖੋ ਕਿੰਨੀ ਵਧੀਆ ਆਈ ਹੈ, ਹੈ ਨਾ? ਤੇ ਹੁਣ ਆਪਾਂ ਇਹਨਾਂ ਨੂੰ ਬੰਦ ਕਰ ਦਵਾਂਗੇ ਔਰ ਥੋੜਾ ਥੋੜਾ ਬਟਰ ਜਿਹੜਾ ਹੈ ਨਾ ਸਾਈਡਾਂ ਤੇ ਵੀ ਲਾ ਦੇਵਾਂਗੇ ਤੇ ਸਾਈਡਾਂ ਤੋਂ ਵੀ ਸੇਕ ਲਵਾਂਗੇ। ਪਾਵ ਜਿਹੜੇ ਨੇ ਨਾ ਸਾਰੇ ਪਾਸਿਓਂ ਸਿਕੇ ਹੋਣੇ ਚਾਹੀਦੇ ਨੇ। ਇਹਨਾਂ ਨੂੰ ਆਪਾਂ ਜ਼ਿਆਦਾ ਪ੍ਰੈਸ ਵੀ ਨਹੀਂ ਕਰਨਾ ਤੇ ਜ਼ਿਆਦਾ ਸੇਕਣਾ ਵੀ ਨਹੀਂ ਹੈ, ਨਰਮ ਨਰਮ ਰਹਿਣੇ ਚਾਹੀਦੇ ਨੇ। ਤੇ ਜਦੋਂ ਬਟਰ ਹੈ ਨਾ ਚੰਗੀ ਤਰ੍ਹਾਂ ਪਾਵ ਦੇ ਵਿੱਚ ਰਸ ਜਾਏ ਨਾ, ਉਦੋਂ ਤਵੇ ਤੋਂ ਉਤਾਰ ਕੇ ਪਲੇਟ 'ਚ ਰੱਖ ਲਵਾਂਗੇ। ਤੇ ਇੱਥੇ ਤੇ ਮੈਂ ਤੁਹਾਨੂੰ ਇੱਕਦਮ street style ਬਟਰ 'ਚ ਭਿੱਜੇ ਹੋਏ ਪਾਵ ਤਿਆਰ ਕਰਕੇ ਦਿਖਾਏ ਨੇ, ਤੇ ਤੁਸੀਂ ਬਟਰ ਦੀ ਕੁਆਂਟੀਟੀ ਘੱਟ ਵੀ ਲਗਾ ਸਕਦੇ ਹੋ। ਤੇ ਇਹ ਹੁਣ ਸੁਪਰ ਟੇਸਟੀ ਡਿਲੀਸ਼ੀਅਸ ਚਟਪਟੀ street style pav bhaji ਤਿਆਰ ਹੈ। ਨਿੰਬੂ ਔਰ ਪਿਆਜ਼ ਪਾ ਕੇ pav bhaji ਨੂੰ ਇੰਜੋਏ ਕਰੋ।